ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿੱਚ ਮਹਾਕੁੰਭ ਮੇਲਾ ਚੱਲ ਰਿਹਾ ਹੈ, ਜਿੱਥੇ ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਕੁਝ ਦਿਨ ਪਹਿਲਾਂ ਹੀ ਹਾਰ ਵੇਚਣ ਵਾਲੀ ਇੱਕ ਕੁੜੀ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਗਈ। ਯੂਜ਼ਰ ਨੇ ਉਸ ਦੀ ਸੁੰਦਰਤਾ ਦੀ ਚਰਚਾ ਕਰਨੀ ਸ਼ੁਰੂ ਕਰ ਦਿੱਤੀ। ਹੁਣ ਖਬਰਾਂ ਆ ਰਹੀਆਂ ਨੇ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਮੋਲਿਸਾ ਮਹਾਕੁੰਭ ਮੇਲਾ ਛੱਡ ਕੇ ਚਲੀ ਗਈ ਹੈ। ਉਹ ਆਪਣੇ ਘਰ ਵਾਪਸ ਆ ਗਈ ਹੈ। ਮਹਾਕੁੰਭ ਦੀ ਵਾਇਰਲ ਗਰਲ ਮੋਲਿਸਾ ਨੇ ਆਪਣੀ ਜਾਨ ਨੂੰ ਖਤਰੇ ਬਾਰੇ ਗੱਲ ਕੀਤੀ ਸੀ। ਉਸਨੇ ਸੀਐਮ ਯੋਗੀ ਆਦਿੱਤਿਆਨਾਥ ਨੂੰ ਸੁਰੱਖਿਆ ਦੀ ਅਪੀਲ ਕੀਤੀ ਸੀ। ਮੀਡੀਆ ਰਿਪੋਰਟਾਂ ਅਨੁਸਾਰ ਜਦੋਂ ਵੀ ਮੋਲਿਸਾ ਆਪਣੇ ਘਰੋਂ ਬਾਹਰ ਨਿਕਲਦੀ ਸੀ ਤਾਂ ਭੀੜ ਉਸ ਨੂੰ ਘੇਰ ਲੈਂਦੀ ਸੀ। ਇਸੇ ਕਰਕੇ ਉਹ ਡਰਨ ਲੱਗ ਪਈ। ਇਸ ਦੇ ਨਾਲ ਹੀ ਕੁਝ ਲੋਕਾਂ ਨੇ ਮੋਲਿਸਾ ਨੂੰ ਮਹਾਕੁੰਭ ਤੋਂ ਦੂਰ ਜਾਣ ਦੀ ਧਮਕੀ ਵੀ ਦਿੱਤੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਮੋਲਿਸਾ ਉਸ ਲਈ ਮੁਸੀਬਤ ਦਾ ਕਾਰਨ ਬਣ ਗਈ ਹੈ। ਲੋਕ ਉਸ ਨਾਲ ਤਸਵੀਰਾਂ ਖਿਚਾਉਣ ਤੇ ਉਸ ਨਾਲ ਗੱਲ ਕਰਨ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਇਹੀ ਕਾਰਨ ਸਨ ਜਿਨ੍ਹਾਂ ਕਾਰਨ ਮੋਲਿਸਾ ਨੂੰ ਮਹਾਕੁੰਭ ਛੱਡਣਾ ਪਿਆ। ਦੱਸ ਦਈਏ, ਮੋਲਿਸਾ ਦੀਆਂ ਭੈਣਾਂ ਅਜੇ ਵੀ ਮਹਾਕੁੰਭ ਮੇਲੇ ਵਿੱਚ ਹਾਰ ਵੇਚ ਰਹੀਆਂ ਨੇ। ਭੈਣਾਂ ਨੇ ਦੱਸਿਆ ਕਿ ਲੋਕ ਮੋਲਿਸਾ ਪਿੱਛੇ ਭੱਜਦੇ ਸਨ। ਉਹ ਜਿੱਥੇ ਵੀ ਜਾਂਦੀ ਸੀ, ਲੋਕ ਉਸ ਦਾ ਪਿੱਛਾ ਕਰਦੇ ਸਨ। ਇਸ ਕਾਰਨ ਉਸ ਦਾ ਕੰਮ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਸਾਡੇ ਪਿਤਾ ਜੀ ਨੇ ਉਸ ਨੂੰ ਘਰ ਵਾਪਸ ਭੇਜ ਦਿੱਤਾ ਹੈ। ਮੋਲਿਸਾ ਦਾ ਇੱਕ ਘਰ ਮੱਧ ਪ੍ਰਦੇਸ਼ ਦੇ ਮਹੇਸ਼ਵਰ ਵਿੱਚ ਹੈ। ਉਹ ਆਪਣੇ ਪਰਿਵਾਰ ਨਾਲ ਮਹਾਕੁੰਭ ਮੇਲੇ ਵਿੱਚ ਰੁਦਰਾਕਸ਼ ਤੇ ਹਾਰ ਵੇਚਣ ਆਈ ਸੀ। ਮੇਲੇ ਵਿੱਚ ਆਏ ਕੁਝ ਯੂਟਿਊਬਰਾਂ ਨੇ ਉਸ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਵੀਡੀਓ ਵਾਇਰਲ ਹੋ ਗਈ। ਮੋਲਿਸਾ ਦੀਆਂ ਤਸਵੀਰਾਂ ਤੇ ਵੀਡੀਓ ਤੇ ਇੰਟਰਨੈਟ ਤੇ ਅੱਗ ਵਾਂਗ ਫੈਲ ਗਈ। ਉਹ ਸੋਸ਼ਲ ਮੀਡੀਆ ਤੇ ਸਟਾਰ ਬਣ ਗਈ ਸੀ, ਪਰ ਉਸ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਸਨ। ਸੋ ਜਿਸ ਕਰਕੇ ਉਸਨੇ ਮਹਾਕੁੰਭ ਮੇਲਾ ਛੱਡ ਦਿੱਤਾ ਹੈ ਤੇ ਉਹ ਆਪਣੇ ਘਰ ਵਾਪਸ ਚਲੀ ਗਈ ਹੈ। ਦੱਸ ਦਈਏ, ਪਿਛਲੇ ਦਿਨੀ ਹੀ ਉਸਨੇ ਯੋਗੀ ਸੀਐਮ ਆਦਿੱਤਿਆਨਾਥ ਨੂੰ ਸੁਰੱਖਿਆ ਦੀ ਅਪੀਲ ਵੀ ਕੀਤੀ ਸੀ। ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿੱਚ ਮਹਾਕੁੰਭ ਮੇਲਾ ਚੱਲ ਰਿਹਾ ਹੈ, ਜਿੱਥੇ ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਕੁਝ ਦਿਨ ਪਹਿਲਾਂ ਹੀ ਹਾਰ ਵੇਚਣ ਵਾਲੀ ਇੱਕ ਕੁੜੀ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਗਈ। ਯੂਜ਼ਰ ਨੇ ਉਸ ਦੀ ਸੁੰਦਰਤਾ ਦੀ ਚਰਚਾ ਕਰਨੀ ਸ਼ੁਰੂ ਕਰ ਦਿੱਤੀ। ਹੁਣ ਖਬਰਾਂ ਆ ਰਹੀਆਂ ਨੇ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਮੋਲਿਸਾ ਮਹਾਕੁੰਭ ਮੇਲਾ ਛੱਡ ਕੇ ਚਲੀ ਗਈ ਹੈ। ਉਹ ਆਪਣੇ ਘਰ ਵਾਪਸ ਆ ਗਈ ਹੈ। ਮਹਾਕੁੰਭ ਦੀ ਵਾਇਰਲ ਗਰਲ ਮੋਲਿਸਾ ਨੇ ਆਪਣੀ ਜਾਨ ਨੂੰ ਖਤਰੇ ਬਾਰੇ ਗੱਲ ਕੀਤੀ ਸੀ। ਉਸਨੇ ਸੀਐਮ ਯੋਗੀ ਆਦਿੱਤਿਆਨਾਥ ਨੂੰ ਸੁਰੱਖਿਆ ਦੀ ਅਪੀਲ ਕੀਤੀ ਸੀ। ਮੀਡੀਆ ਰਿਪੋਰਟਾਂ ਅਨੁਸਾਰ ਜਦੋਂ ਵੀ ਮੋਲਿਸਾ ਆਪਣੇ ਘਰੋਂ ਬਾਹਰ ਨਿਕਲਦੀ ਸੀ ਤਾਂ ਭੀੜ ਉਸ ਨੂੰ ਘੇਰ ਲੈਂਦੀ ਸੀ। ਇਸੇ ਕਰਕੇ ਉਹ ਡਰਨ ਲੱਗ ਪਈ। ਇਸ ਦੇ ਨਾਲ ਹੀ ਕੁਝ ਲੋਕਾਂ ਨੇ ਮੋਲਿਸਾ ਨੂੰ ਮਹਾਕੁੰਭ ਤੋਂ ਦੂਰ ਜਾਣ ਦੀ ਧਮਕੀ ਵੀ ਦਿੱਤੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਮੋਲਿਸਾ ਉਸ ਲਈ ਮੁਸੀਬਤ ਦਾ ਕਾਰਨ ਬਣ ਗਈ ਹੈ। ਲੋਕ ਉਸ ਨਾਲ ਤਸਵੀਰਾਂ ਖਿਚਾਉਣ ਤੇ ਉਸ ਨਾਲ ਗੱਲ ਕਰਨ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਇਹੀ ਕਾਰਨ ਸਨ ਜਿਨ੍ਹਾਂ ਕਾਰਨ ਮੋਲਿਸਾ ਨੂੰ ਮਹਾਕੁੰਭ ਛੱਡਣਾ ਪਿਆ।
ਦੱਸ ਦਈਏ, ਮੋਨਾਲਿਸਾ ਦੀਆਂ ਭੈਣਾਂ ਅਜੇ ਵੀ ਮਹਾਕੁੰਭ ਮੇਲੇ ਵਿੱਚ ਹਾਰ ਵੇਚ ਰਹੀਆਂ ਨੇ। ਭੈਣਾਂ ਨੇ ਦੱਸਿਆ ਕਿ ਲੋਕ ਮੋਨਾਲਿਸਾ ਪਿੱਛੇ ਭੱਜਦੇ ਸਨ। ਉਹ ਜਿੱਥੇ ਵੀ ਜਾਂਦੀ ਸੀ, ਲੋਕ ਉਸ ਦਾ ਪਿੱਛਾ ਕਰਦੇ ਸਨ। ਇਸ ਕਾਰਨ ਉਸ ਦਾ ਕੰਮ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਸਾਡੇ ਪਿਤਾ ਜੀ ਨੇ ਉਸ ਨੂੰ ਘਰ ਵਾਪਸ ਭੇਜ ਦਿੱਤਾ ਹੈ। ਮੋਨਾਲਿਸਾ ਦਾ ਇੱਕ ਘਰ ਮੱਧ ਪ੍ਰਦੇਸ਼ ਦੇ ਮਹਾਬਲੇਸ਼ਵਰ ਵਿੱਚ ਹੈ। ਉਹ ਆਪਣੇ ਪਰਿਵਾਰ ਨਾਲ ਮਹਾਕੁੰਭ ਮੇਲੇ ਵਿੱਚ ਰੁਦਰਾਕਸ਼ ਤੇ ਹਾਰ ਵੇਚਣ ਆਈ ਸੀ। ਮੇਲੇ ਵਿੱਚ ਆਏ ਕੁਝ ਯੂਟਿਊਬਰਾਂ ਨੇ ਉਸ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਵੀਡੀਓ ਵਾਇਰਲ ਹੋ ਗਈ। ਮੋਨਾਲਿਸਾ ਦੀਆਂ ਤਸਵੀਰਾਂ ਤੇ ਵੀਡੀਓ ਤੇ ਇੰਟਰਨੈਟ ਤੇ ਅੱਗ ਵਾਂਗ ਫੈਲ ਗਈ। ਉਹ ਸੋਸ਼ਲ ਮੀਡੀਆ ਤੇ ਸਟਾਰ ਬਣ ਗਈ ਸੀ, ਪਰ ਉਸ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਸਨ। ਸੋ ਜਿਸ ਕਰਕੇ ਉਸਨੇ ਮਹਾਕੁੰਭ ਮੇਲਾ ਛੱਡ ਦਿੱਤਾ ਹੈ ਤੇ ਉਹ ਆਪਣੇ ਘਰ ਵਾਪਸ ਚਲੀ ਗਈ ਹੈ। ਦੱਸ ਦਈਏ, ਪਿਛਲੇ ਦਿਨੀ ਹੀ ਉਸਨੇ ਯੋਗੀ ਸੀਐਮ ਆਦਿੱਤਿਆਨਾਥ ਨੂੰ ਸੁਰੱਖਿਆ ਦੀ ਅਪੀਲ ਵੀ ਕੀਤੀ ਸੀ।